ਕਿਵੇਂ ਕੀ ਕਰੀ ਨਾ ਬਾਈ ਓਏ?
ਕੁਛ ਨਹੀਂ, ਗਾਣੇ ਸੁਣੇ ਨੇ।
ਅੱਛਾ, ਇੱਕ ਨਾ ਯਾਰ ਕੱਲ ਮੈਂ ਗਾਣਾ ਸੁਣਿਆ ਹੈ ਇਹਦਾ, ਬੜਾ ਪੁਰਾਣਾ, ਉਹ ਬੜਾ ਹਿੱਟ ਰਿਹਾ।
ਕਿਹੜਾ?
ਉਹ ਗਾਣਾ ਨਹੀਂ ਕਹਿੰਦਾ ਮੇਰੇ ਰਾਂਝੇ ਦਾ ਪ੍ਰਿੰਸੀਪਲ ਜੀ ਹਾੜਾ ਕੱਟਿਓ ਨਾ ਕਾਲਜ 'ਚ ਨਾ।
ਰਣਜੀਤ ਮਣੀ ਦਾ ਬੜਾ ਹਿੱਟ ਹੈ ਗਾਣਾ।
ਗਾਣਾ ਤਾਂ ਬਹੁਤ ਹਿੱਟ ਰਿਹਾ ਪਰ ਪਰ ਪ੍ਰਿੰਸੀਪਲ ਹੀ ਨਹੀਂ ਮੰਨ ਰਿਹਾ।
ਬੜਾ ਹਿੱਟ ਰਿਹਾ।
ਉਹ ਕਹਿੰਦਾ ਮੈਂ ਨਾ ਕੱਟੂਗਾ ਨਾ ਕੁੜੀ ਦੀ ਮੰਨੀ ਤੇ ਰਾਂਝੇ ਨੇ ਵੀ ਮਿੰਨਤਾਂ ਕੀਤੀ, ਉਹ ਕਹਿੰਦਾ ਮੈਨੂੰ ਸਜ਼ਾ ਲਾ ਦਿਓ, ਜੁਰਮਾਨਾ ਲਾ ਦਿਓ, ਭਾਵੇਂ ਮੈਨੂੰ ਕਾਲੇ ਪਾਣੀ ਵਾਲੀ ਸਜ਼ਾ ਲਾ ਦਿਓ।
ਹਾਂ।
ਪਰ ਪ੍ਰਿੰਸੀਪਲ ਨਹੀਂ ਮੰਨਿਆ। ਤੇ ਜੇ ਤੂੰ ਕਹਿਣਾ ਹੋਵੇ ਪ੍ਰਿੰਸੀਪਲ ਨੂੰ, ਤੂੰ ਕੀ ਕਹੇਂਗਾ?
ਅੱਛਾ, ਉਹਨੂੰ ਮੈਂ ਬਚਾ ਸਕਦਾ, ਮੈਂ ਬਚਾ ਸਕਦਾ ਵੀ ਇਹਦਾ ਨਾਂ, ਮਤਲਬ ਨਾਂ ਨਹੀਂ ਕਟਾਉਣਾ।
ਹੂੰ। ਹਾਂ।
ਮੈਂ ਤਾਂ ਉਹਦੇ ਕੋਲ ਯਾਰ ਦੇਖੋ ਇੱਕੋ ਗੱਲ ਹੈ, ਉਹਨੂੰ ਬਚਾ ਸਕਦਾ।
ਹੂੰ।
ਮੈਂ ਤਾਂ ਕਿਵੇਂ ਪ੍ਰਿੰਸੀਪਲ ਨੂੰ ਮੈਂ ਕਹੂੰਗਾ, ਉਹਨੇ ਮਿੰਨਤਾਂ ਤਰਲੇ ਕਰ ਲਏ, ਸਾਰਾ ਕੁਝ ਕਰ ਲਿਆ ਹਨਾ, ਭਾਵੇਂ ਸਜ਼ਾ ਕਰ ਦੋ, ਇੱਕੋ ਇੱਕੋ ਗੱਲ ਹੈ।
ਹਾਂ, ਸਾਰਾ ਕੁਛ ਹੁਣ ਤਾਂ। ਹਾਂ।
ਉਹਨੂੰ ਮੈਂ ਕਹੂੰਗਾ ਵੀ ਜਿਹੜੇ ਬੰਦੇ ਨੇ ਨਹੁੰ ਨਹੀਂ ਕੱਟੇ ਜੀ, ਉਹਦਾ ਕੀ ਨਾਂ ਕੱਟੋਗੇ?
ਹਾਂ। ਕਿਵੇਂ ਕੀ ਕਰੀ ਨਾ ਬਾਈ ਓਏ?
ਕੁਛ ਨਹੀਂ, ਗਾਣੇ ਸੁਣੇ ਨੇ।
ਅੱਛਾ।